ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਤੀਜਾ। ਛੰਤ ਘਰ ਪਹਿਲਾ। ਹਮ ਘਰੇ ਸਾਚਾ ਸੋਹਿਲਾ, ਸਾਚੈ ਸ਼ਬਦ ਸੁਹਾਇਆ RAM।
ਸਾਚੈ ਸ਼ਬਦ ਸੁਹਾਇਆ RAM।
ਧਨ ਪਿਰ ਮੇਲ ਭਇਆ, ਪ੍ਰਭ ਆਪ ਮਿਲਾਇਆ RAM। ਪ੍ਰਭ ਆਪ ਮਿਲਾਇਆ ਸਚ ਮਨ ਵਸਾਇਆ, ਕਾਮਣ ਸਹਜੇ ਮਾਤੀ। ਗੁਰ ਸ਼ਬਦ ਸੀਗਾਰੀ ਸਚ ਸਵਾਰੀ, ਸਦਾ ਰਾਵੇ ਰੰਗ ਰਾਤੀ। ਆਪ ਗਵਾਏ ਹਰ ਵਰ ਪਾਏ, ਤਾ ਹਰ ਰਸ ਮਨ ਵਸਾਇਆ। ਕਹੁ ਨਾਨਕ ਗੁਰ ਸ਼ਬਦ ਸਵਾਰੀ, ਸਫਲਿਓ ਜਨਮ ਸਬਾਇਆ। ਦੂਜੜੈ ਕਾਮਣ ਭਰਮ ਭੁੱਲੀ,
ਦੂਜੜੈ ਕਸ ਕੇ ਹੀ ਬੋਲਣਾ, ਦੂਜੜੈ ਕਾਮਣ ਭਰਮ ਭੁੱਲੀ।
ਹਰ ਵਾਰ ਨ ਪਾਏ RAM। ਕਾਮਣ ਗੁਣ ਨਾਹੀ, ਬਿਰਥਾ ਜਨਮ ਗਵਾਏ RAM। ਬਿਰਥਾ ਜਨਮ ਗਵਾਏ ਮਨ ਮੁਖ ਇਆਣੀ, ਔਗਣ ਔਗਣਵੰਤੀ ਝੂਰੇ।
ਬਿਰਥਾ ਜਨਮ ਗਵਾਏ ਮਨਮੁਖ ਇਆਣੀ, ਔਗਣਵੰਤੀ ਝੂਰੇ।
ਆਪਣਾ ਸਤਿਗੁਰ ਸੇਵ ਸਦਾ ਸੁਖ ਪਾਇਆ, ਤਾ ਪਿਰ ਮਿਲਿਆ ਹਦੂਰੇ। ਦੇਖ ਪਿਰ ਵਿਗਸੀ ਅੰਦਰੋਂ ਸਰਸੀ,
ਹਾਂ, ਵਿਗਸੀ ਸਰਸੀ ਇਹ ਪੋਲੇ ਹੀ ਉਚਾਰਨ ਕਰਨੇ ਹਨ।
ਸੱਚੈ ਸ਼ਬਦ ਸੁਭਾਏ। ਨਾਨਕ ਵਿਨ ਨਾਵੈ ਕਾਮਣ ਭਰਮ ਭੁਲਾਣੀ, ਮਿਲ ਪ੍ਰੀਤਮ ਸੁਖ ਪਾਏ। ਪਿਰ ਸੰਗ ਕਾਮਣ ਜਾਣਿਆ, ਪਿਰ ਸੰਗ ਕਾਮਣ ਜਾਣਿਆ,
ਪੇਰ ਸੰਗ,
ਪਿਰ ਸੰਗ ਕਾਮਣ ਜਾਣਿਆ। ਗੁਰ ਮੇਲ ਮਿਲਾਈ RAM। ਅੰਤਰ ਸ਼ਬਦ ਮਿਲੀ, ਸਹਜੇ ਤਪਤ ਬੁਝਾਈ RAM।
ਸਹਜੇ ਤਪਤ ਬੁਝਾਈ RAM।
ਸ਼ਬਦ ਤਪਤ ਬੁਝਾਈ ਅੰਤਰ ਸਾਤ ਆਈ, ਸਹਜੇ ਹਰ ਰਸ ਚਾਖਿਆ। ਮਿਲ ਪ੍ਰੀਤਮ ਆਪਣੇ ਸਦਾ ਰੰਗ ਮਾਣੇ, ਸੱਚੈ ਸ਼ਬਦ ਸੁਭਾਖਿਆ। ਪੜ ਪੜ ਪੰਡਿਤ ਮੋਨੀ ਥਾਕੇ, ਭੀਖੀ ਮੁਕਤ ਨਾ ਪਾਈ। ਨਾਨਕ ਬਿਨ ਭਗਤੀ ਸਭ ਜਗ, ਨਾਨਕ ਬਿਨ ਭਗਤੀ ਜਗ ਬੌਰਾਨਾ, ਸੱਚੈ ਸ਼ਬਦ ਮਿਲਾਈ। ਸਾ ਧਨ ਮਨ ਅਨੰਦ ਭਇਆ, ਹਰ ਜੀਉ ਮੇਲ ਪਿਆਰੇ RAM।
ਇਹ ਸਾ ਧਨ ਵੱਖਰਾ ਹੀ ਪਾਠ ਕਰਨਾ ਹੈ। ਸਾ ਧਨ ਇੱਥੇ ਯਮਕ ਲਾ ਦੇਣੀ ਹੈ। ਮਨ ਅਨੰਦ ਭਇਆ ਇੱਥੇ ਵਿਸਰਾਮ। ਹਰ ਜੀਉ ਮੇਲ ਪਿਆਰੇ RAM।
ਸਾ ਧਨ ਹਰ ਕੈ ਰਸ ਰਸੀ, ਗੁਰ ਕੈ ਸ਼ਬਦ ਅਪਾਰੇ RAM।
ਇਹ ਵੀ ਰਾਸ ਰਸੀ ਪੋਲੇ ਪਦ ਉਚਾਰਨ ਕਰਨੇ ਆ।
ਸ਼ਬਦ ਅਪਾਰੇ ਮਿਲੇ ਪਿਆਰੇ, ਸਦਾ ਗੁਣ ਸਾਰੇ ਮਨ ਵਸੇ। ਸੇਜ ਸੁਹਾਵੀ ਵਸੇ ਕਿ ਵਸੇ ਵਸੇ।
ਵਸੇ ਪੁੱਲਈ।
ਸੇਜ ਸੁਹਾਵੀ ਜਾ ਪਿਰ ਰਾਵੀ, ਮਿਲ ਪ੍ਰੀਤਮ ਆਵਗਣ ਨਸੇ। ਜਿਤ ਘਰ ਨਾਮ ਹਰ ਸਦਾ ਧਿਆਈਐ।
ਜੇਤ ਘਰ ਨਾਮ ਹਰ ਸਦਾ ਧਿਆਈਐ।
ਜਿਤ ਘਰ ਨਾਮ ਹਰ ਸਦਾ ਧਿਆਈਐ, ਸੋਹਿ ਲੜਾ ਜੁਗ ਚਾਰੇ। ਨਾਨਕ ਨਾਮ ਰਤੇ ਸਦਾ ਅਨੰਦ ਹੈ, ਹਰ ਮਿਲਿਆ ਕਾਰਜ ਸਾਰੇ।
ਹਾਂਜੀ, ਆਨੰਦ ਹੀ ਉਚਾਰਨ ਕਰਨਾ, ਆਨੰਦ ਨਹੀਂ ਕਹਿਣਾ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਤੀਜਾ। ਛੰਤ ਘਾਰੋ ਤੀਜਾ।
ਇਹ ਛੰਤ ਹੀ ਉਚਾਰਨ ਕਰਨਾ, ਕਈ ਅਣਜਾਣ ਪਾਠੀ ਸੰਤ ਹੀ ਕਹਿ ਜਾਂਦੇ ਹਨ। ਛੰਤ ਉਚਾਰਨ ਕਰਨਾ।
ਸਾਜਨ ਮੇਰੇ ਪ੍ਰੀਤਮਹੁ, ਤੁਮ ਸਹਿ ਕੀ ਭਗਤ ਕਰੇ ਹੋ।
ਤੁਮ ਸਹਿ ਕੀ ਭਗਤ ਕਰੇ ਹੋ।
ਗੁਰ ਸੇਵਾ ਹੋ ਸਦਾ ਆਪਣਾ, ਨਾਮ ਪਦਾਰਥ ਲੇਹੋ। ਭਗਤ ਕਰੋ ਤੁਮ ਸਹਿ ਕੇਰੀ।
ਸਹਿ ਕੀਰੀ ਭਗਤ ਕਰੋ ਤੁਮ ਸਹਿ ਕੀਰੀ।
ਭਗਤ ਕਰੋ ਤੁਮ ਸਹਿ ਕੇਰੀ, ਜੋ ਸਹਿ ਪਿਆਰੇ ਭਾਵੈ। ਆਪਣਾ ਭਾਣਾ ਤੁਮ ਕਰੋ, ਤਾ ਫਿਰ ਸਹਿ ਖੁਸ਼ੀ ਨ ਆਵੈ। ਠੀਕ ਹੈ।
ਹਾਂਜੀ, ਆਪਣਾ ਭਾਣਾ ਤੁਮ ਕਰੋ, ਇੱਥੇ ਵਿਸਰਾਮ ਹੈ। ਤਾ ਫਿਰ ਸਹਿ ਖੁਸ਼ੀ ਨਾ ਆਵੇ।
ਭਗਤ ਭਾਵ ਇਹੋ ਮਾਰਗ ਵਿਖੜਾ, ਗੁਰਦੁਆਰੈ ਕੋ ਗੁਰਦੁਆਰੈ ਕੋ ਪਾਵੈ। ਕਹਾ ਨਾਨਕ ਜਿਸ ਕਰੇ ਕਿਰਪਾ, ਸੋ ਹਰ ਭਗਤੀ ਚਿਤ ਲਾਵੈ। ਮੇਰੇ ਮਨ ਬੈਰਾਗੀਆ, ਤੂੰ ਬੈਰਾਗ ਕਰ ਕਿਸ ਦਿਖਾਵਹਿ।
ਹਾਂਜੀ, ਮੇਰੇ ਮਨ ਬੈਰਾਗੀਆ, ਇੱਥੇ ਵਿਸਰਾਮ ਲਾ ਦੇਣਾ। ਤੂੰ ਬੈਰਾਗ ਕਰ ਕਿਸ ਦਿਖਾਵਹਿ।
ਹਰ ਸੋਹਿਲਾ ਤਿਨ ਸਾਧੂ ਸਦਾ, ਜੋ ਹਰ ਗੁਣ ਗਾਵਹਿ। ਕਰ ਬੈਰਾਗ ਤੂੰ ਛੋੜ ਪਾਖੰਡ, ਸੋ ਸਹ ਸਭ ਕਿਛ ਜਾਣੈ। ਜਲ ਥਲ ਮਹੀਅਲ ਏਕੋ ਸੋਈ, ਗੁਰਮੁਖ ਹੁਕਮ ਪਛਾਣੈ। ਜਿਨ ਹੁਕਮ ਪਛਾਤਾ ਹਰੀ ਕੇਰਾ, ਸੋਈ ਸਰਬ ਸੁਖ ਪਾਵੈ। ਇਵ ਕਹੈ ਨਾਨਕ ਸੋ ਬੈਰਾਗੀ, ਅਨ ਦਿਨ ਹਰ ਲਿਵ ਲਾਵੈ।
ਜਹ ਜਹ ਮਨ ਤੂੰ ਧਾਵਦਾ, ਤਹ ਤਹ ਹਰ ਤੇਰਾ ਨਾਲੇ। ਮਨ ਸਿਆਣਪ ਛੋਡੀਐ, ਗੁਰ ਕਾ ਸ਼ਬਦ ਸਮਾਲੇ। ਸਾਥ ਤੇਰਾ ਸੋ ਸਹੁ ਸਦਾ ਹੈ, ਇਕ ਖਿਨ ਹਰ ਨਾਮ ਸਮਾਲੇ। ਇਕ ਖਿਨ ਹਰ ਨਾਮ ਸਮਾਲੇ। ਜਨਮ ਜਨਮ ਕੇ ਤੇਰੇ ਪਾਪ ਕੱਟੇ, ਅੰਤ ਪਰਮ ਪਦ ਪਾਵਹਿ।
ਅੰਤ ਪਰਮ ਪਦ ਪਾਵਹੀ।
ਸਾਚੇ ਨਾਲ ਤੇਰਾ ਗੰਢ ਲਾਗੈ, ਗੁਰਮੁਖ ਸਦਾ ਸਮਾਲੇ। ਇਉ ਕਹੈ ਨਾਨਕ ਜਹ ਮਨ ਤੂੰ ਧਾਵਦਾ।
ਇੱਥੇ ਵਿਸਰਾਮ ਲਾਉਣਾ ਹੈ। ਇਉ ਕਹੈ ਨਾਨਕ ਜਹ ਮਨ ਤੂੰ ਧਾਵਦਾ।
ਇਉ ਇਉ
ਹਾਂਜੀ, ਇਉ ਛੇਤੀ ਬੋਲਣਾ।
ਤਹ ਹਰ ਤੇਰਾ ਸਦਾ ਨਾਲੇ। ਸਤਿਗੁਰ ਮਿਲਿਆ ਧਾਵਤ ਥੰਮਿਆ, ਨਿਜ ਘਰ ਵਸਿਆ ਆਏ। ਨਾਮ ਵਿਹਾਜੇ ਨਾਮ ਲਏ, ਨਾਮ ਰਹੇ ਸਮਾਏ। ਧਾਵਤ ਥੰਮਿਆ ਸਤਿਗੁਰ ਮਿਲਿਆ, ਦਸਵਾ ਦੁਆਰ ਪਾਇਆ। ਤਿਥੈ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ, ਜਿਤ ਸ਼ਬਦ ਜਗਤ ਥੰਮ ਰਹਾਇਆ। ਤਹ ਅਨੇਕ ਵਾਜੇ ਸਦਾ ਅਨੰਦ ਹੈ, ਸੱਚੇ ਰਹਿਆ ਸਮਾਏ।
ਹਾਂਜੀ,
ਇਉ ਕਹੈ ਨਾਨਕ ਸਤਿਗੁਰ ਮਿਲਿਆ, ਧਾਵਤ ਥੰਮਿਆ, ਨਿਜ ਘਰ ਵਸਿਆ ਆਏ।
ਇਉ ਇਉ ਕਹੈ ਨਾਨਕ ਸਤਿਗੁਰ ਮਿਲਿਆ, ਇੱਥੇ ਵਿਸਰਾਮ ਲਾਉਣਾ ਹੈ। ਧਾਵਤ ਥੰਮਿਆ ਨਿਜ ਘਰ ਵਸਿਆ ਆਏ।
ਮਨ ਤੂੰ ਜੋਤ ਸਰੂਪ ਹੈ,
ਮਨ ਪਦ ਤੇ ਯਮਕ ਲਾ ਦੇਣੀ ਹੈ। ਮਨ ਤੂੰ ਜੋਤ ਸਰੂਪ ਹੈ,
ਆਪਣਾ ਮੂਲ ਪਛਾਣ। ਮਨ ਹਰ ਜੀ ਤੇਰਾ ਨਾਲ ਹੈ, ਗੁਰਮਤੀ ਰੰਗ ਮਾਣ। ਮੂਲ ਪਛਾਣਹਿ ਤਾਂ ਸਹੁ ਜਾਣਹਿ, ਮਰਨ ਜੀਵਨ ਕੀ ਸੋਝੀ ਹੋਈ। ਗੁਰ ਪ੍ਰਸਾਦੀ ਏਕੋ ਜਾਣਹਿ, ਤਾਂ ਦੂਜਾ ਭਾਉ ਨਾ ਹੋਈ। ਮਨ ਸਾਂਤ ਆਈ ਵੱਜੀ ਵਧਾਈ।
ਵਧਾਈ।
ਮਨ ਸਾਂਤ ਆਈ ਵੱਜੀ ਵਧਾਈ, ਤਾ ਹੋਆ ਪਰਵਾਣ। ਇਉ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਇਉ ਕਹੈ ਨਾਨਕ, ਇੱਥੇ ਠਮਕ ਹੈ। ਮਨ ਇੱਥੇ ਯਮਕ ਲਾ ਕੇ ਤੂੰ ਜੋਤ ਸਰੂਪ ਹੈ, ਇੱਥੇ ਵਿਸਰਾਮ। ਆਪਣਾ ਮੂਲ ਪਛਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।